ਕਿਤਾਬਾਂ ਵੇਚਣ ਵਾਲਿਆਂ ਨੇ ਪ੍ਰਾਈਵੇਟ ਸਕੂਲਾਂ ਦਾ ਕੀਤਾ ਪਰਦਾਫਾਸ਼। ਪ੍ਰਾਈਵੇਟ ਸਕੂਲਾਂ ਵਾਲਿਆਂ ਦੀ ਮਨਮਰਜ਼ੀ ਤੋਂ ਪਰੇਸ਼ਾਨ ਨੇ ਬੱਚਿਆਂ ਦੇ ਮਾਂ-ਬਾਪ। ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਇਹਨਾਂ ਦਿਨਾਂ ਦੇ ਵਿੱਚ ਨਵੀਆਂ ਐਡਮਿਸ਼ਨਾਂ ਨੂੰ ਲੈ ਕੇ ਬੱਚੇ ਔਰ ਖਾਸ ਕਰਕੇ ਪੇਰੈਂਟਸ ਕਾਫੀ ਚਿੰਤਤ ਨੇ, ਕਾਫੀ ਚਿੰਤਤ ਨੇ। ਜਿਵੇਂ ਤੁਸੀਂ ਜਾਣਦੇ ਹੋ ਕਿ ਪ੍ਰਾਈਵੇਟ ਸਕੂਲਾਂ ਵਾਲੇ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਲੈਣ ਵਾਸਤੇ ਇੱਕ ਕਾਰਡ ਵੀ ਦਿੰਦੇ ਨੇ ਔਰ ਕਿ ਇਹ ਕਾਰਡ ਲੈ ਜਾਓ, ਜਾ ਕੇ ਫਲਾਨੀ ਦੁਕਾਨ ਤੋਂ ਕਿਤਾਬਾਂ ਲੈ ਲਓ। ਔਰ ਉਲਟਾ ਜਦੋਂ ਬੱਚਿਆਂ ਦੇ ਮਾਪੇ ਇਹ ਪੁੱਛਦੇ ਨੇ ਕਿ ਇਹ ਦੁਕਾਨ ਤੋਂ ਕਾਪੀਆਂ ਕਿਤਾਬਾਂ ਲੈਣੀਆਂ ਕੀ ਜ਼ਰੂਰੀ ਹੈ, ਅਸੀਂ ਇਹ ਕਾਪੀਆਂ ਕਿਤਾਬਾਂ ਕਿਸੇ ਹੋਰ ਦੁਕਾਨ ਤੋਂ ਵੀ ਲੈ ਸਕਦੇ ਹਾਂ, ਤਦ ਕੀ ਕਰਦੇ ਹੈ, ਬੱਚਿਆਂ ਦੇ ਪੇਰੈਂਟਸ ਦੇ ਨਾਲ ਟੀਚਰ ਜਿਹੜੇ ਹੈ ਉਹ ਲੜਨਾ, ਝਗੜਨਾ, ਬਹਿਸ ਕਰਨਾ ਸ਼ੁਰੂ ਕਰ ਦਿੰਦੇ ਹੈ। ਅੱਜ ਮੈਂ ਤੁਹਾਨੂੰ ਇੱਥੇ ਦੱਸਾਂਗਾ, ਇੱਕ ਦੁਕਾਨਦਾਰ ਦੇ ਨਾਲ ਪੇਰੈਂਟਸ ਦੀ ਗੱਲਬਾਤ ਹੋਈ ਕਿ ਤੁਸੀਂ ਦੱਸੋ, ਇੱਕ 5 ਸਾਲ ਦੀ ਬੱਚੀ 3500 ਦੀਆਂ ਕਿਤਾਬਾਂ ਜਿਹੜੀਆਂ ਨੇ, ਜਿਸ ਦੇ ਵਿੱਚ ਕਾਪੀਆਂ ਵੀ ਨੇ, ਕਿਤਾਬਾਂ ਵੀ ਨੇ, ਹੋਰ ਵੀ ਸਾਜੋ ਸਮਾਨ ਹੈ, ਇੱਕ ਉਹ ਬੱਚੀ ਜਿਹੜੀ ਪ੍ਰੈਪ 1 ਦੇ ਵਿੱਚ ਹੈ, ਤੁਸੀਂ ਦੱਸੋ 3000 ਤੋਂ ਵੱਧ ਰੁਪਏ ਦੀਆਂ ਉਸ ਦੀਆਂ ਕਾਪੀਆਂ, ਉਸ ਦੀਆਂ ਕਿਤਾਬਾਂ ਜਿਹੜੀਆਂ ਉਸ ਦੀ ਕੀਮਤ ਦੱਸੀ ਹੈ। ਜਦੋਂ ਇਸ ਬਾਰੇ ਪੇਰੈਂਟਸ ਨੇ ਦੁਕਾਨਦਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ, ਜੀ ਸਾਨੂੰ ਕੁਝ ਪਤਾ ਨਹੀਂ, ਇਹ ਤਾਂ ਤੁਸੀਂ ਜਾ ਕੇ ਸਕੂਲੋਂ ਹੀ ਪਤਾ ਕਰੋ, ਕਿਉਂਕਿ ਉਹਨਾਂ ਨੇ ਸਾਨੂੰ ਇਹ ਰੇਟ ਤੇ ਸਾਰਾ ਕੁਝ ਦਿੱਤਾ ਹੋਇਆ ਹੈ। ਹੁਣ ਤੁਸੀਂ ਦੱਸੋ, ਇੱਕ ਅਜੇ 5 ਸਾਲ ਦੀ ਬੱਚੀ ਨਹੀਂ ਹੋਈ, ਉਹ 3000 ਤੋਂ ਵੱਧ ਪੈਸਿਆਂ ਦੀਆਂ, ਰੁਪਈਆਂ ਦੀਆਂ ਕਾਪੀਆਂ ਕਿਤਾਬਾਂ ਲੈ ਗਈ, ਤੇ ਤੁਸੀਂ ਦੱਸੋ ਉਹਨਾਂ ਕਾਪੀਆਂ ਕਿਤਾਬਾਂ ਦੇ ਵਿੱਚ ਅਜਿਹਾ ਕੀ ਹੋਏਗਾ ਕਿ ਉਸ 4.5 ਸਾਲ ਦੀ ਬੱਚੀ ਨੂੰ ਇਹ ਕਾਪੀਆਂ ਕਿਤਾਬਾਂ ਦਾ ਬੋਝ ਚੱਕਣਾ ਪੈ ਰਿਹਾ ਹੈ। ਪੇਰੈਂਟਸ ਅੱਡ ਪਰੇਸ਼ਾਨ ਨੇ। ਤੁਸੀਂ ਦੇਖੋ, ਇਹਨਾਂ ਦਿਨਾਂ ਦੇ ਵਿੱਚ ਕਾਪੀਆਂ ਕਿਤਾਬਾਂ ਵਾਲਿਆਂ ਦੀਆਂ ਦੁਕਾਨਾਂ ਦੇ ਵਿੱਚ ਪੂਰਾ ਰਸ਼ ਨਜ਼ਰ ਆਉਂਦਾ ਹੈ। ਪ੍ਰਾਈਵੇਟ ਸਕੂਲਾਂ ਦੀ ਮਨਮਰਜ਼ੀ ਤੋਂ ਪੇਰੈਂਟਸ ਇਸ ਕਦਰ ਪਰੇਸ਼ਾਨ ਨੇ ਕਿ ਬੱਚੇ ਉਹਨਾਂ ਦੇ ਸਕੂਲਾਂ ਤੋਂ ਹਟਾਉਣ ਲਈ ਮਜਬੂਰ ਹੋ ਰਹੇ ਨੇ। ਤੇ ਦੂਜੇ ਪਾਸੇ ਸਰਕਾਰੀ ਸਕੂਲ, ਸਰਕਾਰੀ ਸਕੂਲ ਦੀ ਗੱਲ ਕਰੀਏ ਤਾਂ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਨੇ, ਟੀਚਰ ਪੂਰੇ ਕਰ ਦਿੱਤੇ ਗਏ ਆ ਜੀ, ਸਮਾਰਟ ਸਕੂਲ ਬਣਾ ਦਿੱਤੇ ਗਏ ਆ, ਹੁਣ ਤੁਹਾਨੂੰ ਮਤਲਬ ਕਿਸੇ ਤਰ੍ਹਾਂ ਦੀ ਵੀ ਚਿੰਤਾ ਦੀ ਲੋੜ ਨਹੀਂ ਹੈ, ਸ਼ਹਿਰਾਂ ਦੇ ਬੱਚੇ ਵੀ ਪੜ੍ਹਨ ਲਈ ਹੁਣ ਪਿੰਡਾਂ ਦੇ ਸਕੂਲਾਂ ਦੇ ਵਿੱਚ ਆ ਰਹੇ ਆ। ਤੇ ਜਦੋਂ ਅਸਲੀਅਤ ਦੇਖੀਦੀ ਹੈ ਤੇ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਸੁਣ ਕੇ ਸਾਡਾ ਸਿਰ ਝੁਕ ਜਾਂਦਾ ਹੈ। ਪ੍ਰਾਈਵੇਟ ਸਕੂਲਾਂ ਦਾ ਇਹ ਬਿਜ਼ਨਸ ਹੈ, ਮਾਫ ਕਰਨਾ, ਐਜੂਕੇਸ਼ਨ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਲੇਕਿਨ ਪ੍ਰਾਈਵੇਟ ਸਕੂਲਾਂ ਦਾ ਭਾਈ ਬਿਜ਼ਨਸ ਹੈ। ਮੈਂ ਸਾਰੇ ਸਕੂਲਾਂ ਦੀ ਗੱਲ ਨਹੀਂ ਕਰਦਾ, ਹਾਲਾਂਕਿ ਬਹੁਤ ਸਾਰੇ ਸਕੂਲ ਹੋਣਗੇ ਜਿਹੜੇ ਕਿ ਸੱਚਮੁੱਚ ਐਜੂਕੇਸ਼ਨ ਨੂੰ ਐਜੂਕੇਸ਼ਨ ਸਮਝ ਕੇ ਹੀ ਬੱਚਿਆਂ ਨੂੰ ਪ੍ਰਦਾਨ ਕਰ ਰਹੇ ਨੇ, ਲੇਕਿਨ ਜ਼ਿਆਦਾ ਕਰਕੇ ਉਹ ਸਕੂਲ ਪ੍ਰਾਈਵੇਟ ਜਿਹੜੇ ਨੇ, ਉਹ ਪੇਰੈਂਟਸ ਦੀ ਚਮੜੀ ਤੱਕ ਉਤਾਰਨ ਲਈ ਤਿਆਰ ਹੋ ਜਾਂਦੇ ਨੇ। ਹੁਣ ਤੁਸੀਂ ਦੇਖੋ, 3000 ਤੋਂ ਵੱਧ ਦੀਆਂ ਕਾਪੀਆਂ ਕਿਤਾਬਾਂ, ਫਿਰ ਉਸ ਤੋਂ ਬਾਅਦ ਪੂਰੀ ਮੰਥਲੀ ਫੀਸ ਵੀ ਜਾਇਆ ਕਰੇਗੀ। ਔਰ ਜੇ ਉਹਨਾਂ ਨੇ ਕੋਈ ਬੱਸ ਲਾਈ ਹੈ, ਰਿਕਸ਼ਾ ਲਾਇਆ, ਕਿਉਂਕਿ ਪੇਰੈਂਟਸ ਦੇ ਕੋਲ ਤੇ ਇੰਨਾ ਸਮਾਂ ਹੀ ਨਹੀਂ ਹੁੰਦਾ ਕਿ ਜਾ ਕੇ ਲੈ ਕੇ ਆਉਣਾ ਔਰ ਛੱਡ ਕੇ ਆਉਣਾ, ਉਹਨਾਂ ਦਾ ਖਰਚਾ, ਮਤਲਬ ਇੱਕ ਬੱਚਾ ਜਿਹੜਾ ਹੈ ਉਹ ਪੇਰੈਂਟਸ ਲਈ ਪੜ੍ਹਾਉਣਾ ਬਹੁਤ ਜ਼ਿਆਦਾ ਮੁਸ਼ਕਲ ਮਹਿਸੂਸ ਕਰਾਉਣ ਲੱਗ ਪੈਂਦਾ ਹੈ। ਜੇਕਰ ਸਰਕਾਰੀ ਸਕੂਲਾਂ ਦੇ ਵਿੱਚ ਇਹ ਸਾਰਾ ਕੁਝ ਹੋਵੇ, ਮੇਰੀ ਬਹੁਤ ਸਾਰੇ ਪੇਰੈਂਟਸ ਦੇ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਕਿਹਾ ਕਿ ਸਰਕਾਰੀ ਸਕੂਲਾਂ ਦੇ ਵਿੱਚ ਲਾਉਣ ਨੂੰ ਦਿਲ ਤਾਂ ਕਰਦਾ ਹੈ, ਪਰ ਜਦੋਂ ਬੱਚੇ ਆਊਟ ਆਫ ਕੰਟਰੋਲ ਨਜ਼ਰ ਆਉਂਦੇ ਨੇ, ਟੀਚਰ ਆਪਣੇ ਕੰਮਾਂ 'ਚ ਵਿਅਸਤ ਨੇ, ਤਾਂ ਉਸ ਵੇਲਾ ਅਸੀਂ ਡਰਦੇ ਹਾਂ ਕਿ ਨਹੀਂ, ਇੱਥੇ ਬੱਚੇ ਸਾਡੇ ਸੇਫ ਨਹੀਂ ਹੈ। ਹਾਲਾਂਕਿ ਬਹੁਤ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਮੈਨੂੰ ਪਰਸਨਲੀ ਜਾਣ ਦਾ ਮੌਕਾ ਮਿਲਿਆ, ਟੀਚਰਾਂ ਵੱਲੋਂ ਪੂਰੀ ਕੇਅਰ ਕੀਤੀ ਜਾਂਦੀ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ, ਪਰ ਫਿਰ ਵੀ ਅਜੇ ਇਸ ਲੈਵਲ ਤੱਕ ਪਹੁੰਚਣ ਵਾਸਤੇ ਸਰਕਾਰ ਨੂੰ ਦਿਨ ਰਾਤ ਇੱਕ ਮਿਹਨਤ ਕਰਨੀ ਪਏਗੀ। ਅੱਜ ਚਾਰੇ ਪਾਸੇ ਪੇਰੈਂਟਸ ਦੇ ਚਿਹਰੇ ਉੜੇ ਹੋਏ ਨੇ। ਹੁਣ ਪੇਰੈਂਟਸ ਦੇ ਕੋਲ ਇੰਨੀ ਕਮਾਈ ਵੀ ਨਹੀਂ ਹੈ ਕਿ ਉਹ ਆਪਣੇ ਬੱਚਿਆਂ ਦੀ ਸਟੱਡੀ ਇੰਨੀ ਮਹਿੰਗੇ ਸਕੂਲਾਂ ਦੇ ਵਿੱਚ ਕਰਵਾ ਸਕਣ। ਉਹ ਫਿਰ ਵਿਚਾਰੇ ਤੰਗ ਦੇ ਮਾਰੇ ਕੀ ਕਰਦੇ ਆ, 1-2 ਸਾਲ ਬੱਚਿਆਂ ਨੂੰ ਪੜ੍ਹਾਉਂਦੇ ਆ ਔਰ ਫਿਰ ਸਕੂਲ ਲੱਭਦੇ ਆ ਕਿ ਸਾਨੂੰ ਕੋਈ ਚੰਗਾ ਸਕੂਲ ਮਿਲ ਜਾਵੇ, ਕਮ ਸੇ ਕਮ ਬੱਚੇ ਦੀ ਕੇਅਰ ਤਾਂ ਹੋਵੇ। ਸਟੱਡੀ ਵਾਸਤੇ ਪੁੱਛਦੇ ਆ, ਗਿੱਛਦੇ ਆ ਔਰ ਉਹ ਬੱਚਿਆਂ ਨੂੰ ਉੱਥੋਂ ਕੱਢ ਕੇ ਉਹਨਾਂ ਸਕੂਲਾਂ ਵਿੱਚ ਲਗਾ ਦਿੰਦੇ ਆ। ਹੁਣ ਤੁਸੀਂ ਦੱਸੋ, ਜਿਸ ਸਲੋਗਨ ਦੇ ਵਿੱਚ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਲਿਖਿਆ ਹੈ, ਪਰ ਕੁਝ ਬਿਜ਼ਨਸਮੈਨਾਂ ਨੇ ਇਸ ਵਿੱਦਿਆ ਨੂੰ ਵਪਾਰ ਬਣਾ ਲਿਆ ਹੈ, ਵਪਾਰ ਬਣਾ ਲਿਆ ਹੈ। ਉਹਨਾਂ ਲੋਕਾਂ ਦੇ ਕੋਲੋਂ ਕਿਸ ਤਰ੍ਹਾਂ ਆਪਾਂ ਇਸ ਵਿੱਦਿਆ ਨੂੰ ਆਜ਼ਾਦ ਕਰਵਾਉਣਾ ਹੈ, ਇਹ ਸਾਡੇ ਵੱਸ ਦੀ ਗੱਲ ਨਹੀਂ ਹੈ। ਇਹ ਜੇਕਰ ਚਾਹਣ ਤਾਂ ਸਰਕਾਰਾਂ ਇਹ ਕਦਮ ਚੱਕ ਸਕਦੀਆਂ ਨੇ। ਪਰ ਦੋਸ਼ ਇਹ ਵੀ ਲੱਗਦੇ ਨੇ ਜੀ, ਸਰਕਾਰਾਂ ਦਾ, ਮੰਤਰੀਆਂ ਦਾ ਵੀ ਮੂੰਹ ਬੰਦ ਕਰ ਦਿੱਤਾ ਜਾਂਦਾ ਹੈ ਪ੍ਰਾਈਵੇਟ ਸਕੂਲਾਂ ਵੱਲੋਂ। ਇਸ ਕਰਕੇ ਉਹ ਲੋਕ ਕੀ ਕਰਦੇ ਆ, ਉਹ ਆਪਣੀ ਮਨਮਰਜ਼ੀ ਕਰਦੇ ਆ। ਹੁਣ ਪੀਸ ਕੌਣ ਰਿਹਾ ਵਿੱਚ? ਆਮ ਆਦਮੀ, ਗਰੀਬ ਲੋਕ, ਮਜਬੂਰ ਲੋਕ, ਜਿਹੜੇ ਬੱਚਿਆਂ ਨੂੰ ਪੜ੍ਹਾਉਣਾ ਤਾਂ ਚਾਹੁੰਦੇ ਨੇ ਕਿ ਪ੍ਰਾਈਵੇਟ ਸਕੂਲ ਵਿੱਚ ਪੜ੍ਹ ਕੇ ਚੰਗੀ ਵਿੱਦਿਆ ਹਾਸਲ ਕਰੇ, ਪਰ ਜੇਬ ਉਹਨਾਂ ਦੀ ਅਲਾਉ ਨਹੀਂ ਕਰ ਰਹੀ। ਔਰ ਪ੍ਰਾਈਵੇਟ ਸਕੂਲ ਇਸੇ ਹੀ ਗੱਲ ਦਾ ਕਿ ਸਰਕਾਰੀ ਸਕੂਲਾਂ ਦੇ ਵਿੱਚ ਤਾਂ ਕੁਝ ਵੀ ਨਹੀਂ ਹੈਗਾ, ਟੀਚਰ ਵੀ ਪੂਰੇ ਨਹੀਂ ਹੈ, ਬੱਚਿਆਂ ਦੇ ਆਉਣ ਜਾਣ ਲਈ ਕੋਈ ਸੁਵਿਧਾ ਵੀ ਨਹੀਂ ਹੈ, ਬੱਚੇ ਕੋਈ ਇੱਧਰ ਨੂੰ ਭੱਜ ਜਾਂਦਾ ਕੋਈ, ਇਹਨਾਂ ਸਾਰੀਆਂ ਕਮਜ਼ੋਰੀਆਂ ਦਾ ਪ੍ਰਾਈਵੇਟ ਸਕੂਲਾਂ ਵਾਲੇ ਚੱਕ ਰਹੇ ਨੇ ਫਾਇਦਾ। ਦੋਸਤੋ, ਜਦੋਂ ਉਸ ਪੇਰੈਂਟਸ ਨੇ ਜਾ ਕੇ ਸਕੂਲ ਦੇ ਵਿੱਚ ਟੀਚਰਾਂ ਨੂੰ ਦੱਸਿਆ ਕਿ ਦੁਕਾਨਦਾਰ ਤਾਂ ਇੰਜ ਕਹਿ ਰਿਹਾ ਕਿ ਸਾਡੀ ਮਰਜ਼ੀ ਨਹੀਂ, ਇਹ ਤਾਂ ਸਕੂਲ ਵਾਲਿਆਂ ਦਾ ਸਾਡੇ ਤੇ ਪ੍ਰੈਸ਼ਰ ਹੈ, ਤਦ ਪੇਰੈਂਟਸ ਦੇ ਨਾਲ ਉਹਨਾਂ ਦੀ ਤੂੰ ਤੂੰ ਮੈਂ ਮੈਂ ਵੀ ਹੋਈ ਆ। ਫਿਰ ਉਹਨਾਂ ਨੇ ਦੁਕਾਨਦਾਰ ਦੇ ਕੋਲੋਂ ਪੁੱਛਿਆ ਹੋਣਾ ਵੀ ਤੁਸੀਂ ਸਾਡਾ ਭੇਦ ਖੋਲ ਕੇ ਰੱਖ ਦਿੱਤਾ ਹੈ, ਤੁਸੀਂ ਕਿਉਂ ਕਿਹਾ ਕਿ ਸਰ ਸਕੂਲ ਵਾਲਿਆਂ ਦੀ ਮਨਮਰਜ਼ੀ ਹੈ ਜੀ, ਸਕੂਲ ਵਾਲੇ ਹੀ ਕਰਵਾਉਂਦੇ ਆ। ਤੂੰ ਤੂੰ ਮੈਂ ਮੈਂ ਵੀ ਹੋਈ ਹੋਏਗੀ। ਇਹ ਵੀ ਡਰਾਵਾ ਦਿੱਤਾ ਹੋਏਗਾ ਕਿ ਅਗਲੇ ਸਾਲ ਤੋਂ ਤੁਹਾਨੂੰ ਅਸੀਂ ਕਿਤਾਬਾਂ ਹੀ ਨਹੀਂ ਵਿਕਾਉਣੀਆਂ, ਅਸੀਂ ਆਪ ਹੀ ਕੋਈ ਬੰਦਾ ਹੋਰ ਦੇਖ ਲਵਾਂਗੇ। ਹੁਣ ਦੁਕਾਨਦਾਰ ਵਿਚਾਰਾ ਮਜਬੂਰ ਬੰਦਾ, ਉਹਨੂੰ ਬਿਜ਼ਨਸ ਮਿਲਦਾ ਹੈ, ਉਹਨੂੰ ਬਿਜ਼ਨਸ ਮਤਲਬ ਇੱਕ ਕਾਪੀ ਜਿਹੜੀ 5 ਤੋਂ 7 ਰੁਪਏ ਦੀ ਹੈ, ਉਹ ਮਾਂ-ਬਾਪ ਤੱਕ ਪਹੁੰਚਦਿਆਂ ਪਹੁੰਚਦਿਆਂ 20 ਤੋਂ 25 ਰੁਪਏ ਤੱਕ ਦੀ ਹੋ ਜਾਂਦੀ ਹੈ। ਦੋਸਤੋ, ਅਸੀਂ ਇਸ ਮੁਹਿੰਮ ਦੇ ਨਾਲ ਜੁੜੇ ਹੋਏ ਹਾਂ। ਪੇਰੈਂਟਸ ਸਾਡੇ ਨਾਲ ਬਹੁਤ ਸਾਰੇ ਆ ਕੇ ਗੱਲਾਂ ਬਾਤਾਂ ਕਰਦੇ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਸਕੂਲਾਂ ਦੇ ਪ੍ਰਿੰਸੀਪਲਾਂ ਦੇ ਨਾਲ ਔਰ ਕੋਸ਼ਿਸ਼ ਕਰਾਂਗੇ ਕੁਝ ਇੱਕ ਪੇਰੈਂਟਸ ਦੇ ਨਾਲ ਵੀ ਗੱਲਬਾਤ ਕਰਨ ਦੀ, ਤਾਂ ਕਿ ਇਸ ਤਰ੍ਹਾਂ ਜੋ ਵਿੱਦਿਆ ਦਾ ਵਪਾਰ ਕਰਦੇ ਨੇ, ਕੁਝ ਲੋਕ ਕਮਰਸ਼ੀਅਲਾਈਜ਼ ਹੋ ਚੁੱਕੇ ਨੇ ਔਰ ਇਸ ਐਜੂਕੇਸ਼ਨ ਨੂੰ ਬਜਾਏ ਵਪਾਰ ਦੇ ਪਰਉਪਕਾਰ ਦੇ ਤੌਰ ਤੇ ਲੈਣ ਤਾਂ ਕਿੰਨੀ ਵਧੀਆ ਗੱਲ ਹੈ। ਇਸ ਐਜੂਕੇਸ਼ਨ ਤੋਂ ਕੋਈ ਵੀ ਬੱਚਾ ਵਾਂਝਾ ਨਾ ਰਹਿ ਜਾਵੇ। ਸਰਕਾਰਾਂ ਦੇ ਦਾਅਵੇ ਕਿੰਨੇ ਕੁ ਪੂਰੇ ਨੇ, ਕਿੰਨੇ ਕੁ ਖੋਖਲੇ ਨੇ, ਇਹਦੇ ਬਾਰੇ ਮੈਂ ਕੁਝ ਨਹੀਂ ਕਹਾਂਗਾ, ਮੇਰੇ ਤੋਂ ਬਿਹਤਰ ਤੁਸੀਂ ਜਾਣਦੇ ਹੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।